ਦਸ ਕੁ ਵਾਰੀ ਹੋਈ, ਉਸ ਤੋਂ ਉਹਦੇ ਵਿੱਚੋਂ ਦਸ ਵਾਰੀ ਸਿਰਫ ਤੇਲ ਲਗਾਇਆ ਮੈਂ। ਦਸ ਵਾਰੀ ਤੇਲ ਲਗਾਉਣ ਦੇ ਨਾਲ ਹੀ ਮੇਰੇ ਗੋਡੇ ਬਿਲਕੁਲ ਠੀਕ ਹੋ ਗਏ ਆ। ਬਟ ਮੈਂ ਇਹ ਹੁਣ ਪ੍ਰਚਾਰ ਬਹੁਤ ਜ਼ਿਆਦਾ ਕਰ ਰਹੀ ਹਾਂ ਕਿ ਜਿੰਨਾ ਵੀ ਹੋ ਸਕਦਾ ਆਪਣੇ ਗੋਡਿਆਂ ਨੂੰ ਰੀਪਲੇਸ ਕਰਨ ਤੋਂ ਬਚਾਓ, ਵੀ ਡਾਕਟਰ ਲੋਕ ਜਾਂ ਇੰਜੈਕਸ਼ਨ ਲਾਉਂਦੇ ਆ ਜਾਂ ਰੀਪਲੇਸ ਉਸ ਗੋਡਿਆਂ ਨੂੰ ਕਰਦੇ ਆ, ਉਹਦੇ ਤੋਂ ਬਚਾਓ। ਬਟ ਇਹ ਤੇਲ ਲਾਉਣ ਦੇ ਨਾਲ ਤੁਹਾਨੂੰ ਸਦਾ ਲਈ ਹੀ ਆਪਾਂ ਨੂੰ ਆਪਾਂ ਠੀਕ ਹੋ ਸਕਦੇ ਆ। ਠੀਕ ਹੋ ਸਕਦੇ ਨਹੀਂ, ਮੈਂ ਠੀਕ ਹੋ ਗਈ ਆ। ਤੁਸੀਂ ਵੀ ਤੇਲ ਲਗਾਓਗੇ ਤੇ ਤੁਸੀਂ ਵੀ ਠੀਕ ਹੋ ਜਾਓਗੇ।
ਤੇ ਤੁਹਾਨੂੰ ਡਾਕਟਰਾਂ ਨੇ ਕੀ ਕਿਹਾ ਦੱਸਿਆ ਸੀਗਾ?
ਮੈਨੂੰ ਡਾਕਟਰਸ ਨੇ ਵੀ ਕਾਫੀ ਕਿਹਾ ਸੀ, ਮੈਂ ਬਹੁਤ ਪੇਨ ਰਿਲੀਫ ਟਿਊਬਸ ਵਗੈਰਾ ਮਲੀਆਂ ਸੀਗੀਆਂ, ਵੈਕਸ ਵੈਕਸ ਮਿਲਦੀ ਸੀ, ਯੂ ਮਤਲਬ ਕਿ ਕਾਫੀ ਮੈਂ ਇਹਦੇ ਤੋਂ ਸਟੀਮ ਵੀ ਦਵਾਈ ਹੈ, ਬਹੁਤ ਕੁਝ ਕਰਿਆ। ਬਟ ਮੇਰੀ ਹਜੇ ਏਜ ਪੰਤਾਲੀ ਕੁ ਸਾਲ ਦੀ ਸੀ ਜਦੋਂ ਮੇਰੀ ਇਹ ਗੋਡੇ ਦੁਖਣੇ ਸ਼ੁਰੂ ਹੋਏ ਸੀਗੇ। weight ਜ਼ਿਆਦਾ ਹੋਣ ਕਰਕੇ ਜਾਂ ਉਸ ਤਰ੍ਹਾਂ ਗੋਡੇ ਦੀ ਪ੍ਰੋਬਲਮਸ ਹਰ ਇੱਕ ਲੇਡੀ ਨੂੰ ਹੋ ਜਾਂਦੀ ਹੈ, ਮੈਨੂੰ ਵੀ ਸੀ। ਮੈਨੂੰ ਪੰਜ ਸਾਲ ਤੋਂ ਸੀ ਇਹ ਇਹ ਮਤਲਬ ਕਿ ਪੇਨ ਹੁੰਦੀ ਸੀਗੀ, ਬਟ ਮੈਨੂੰ ਕਿਧਰੋਂ ਨਹੀਂ ਸੀ ਠੀਕ ਹੁੰਦੀ ਤੇ ਮੈਂ ਕਹਿੰਦੀ ਸੀ ਸ਼ਾਇਦ ਇਹ ਮੇਰੇ ਨਾਲ ਹੀ ਪੇਨ ਜਾਏਗੀ।
ਪ੍ਰੋਬਲਮ ਹੋ ਗਈ।
ਬਟ ਹੁਣ ਮੇਰੇ ਇਹ ਬਿਲਕੁਲ ਠੀਕ ਆ, ਮੈਂ ਬਿਲਕੁਲ ਚੱਲ ਫਿਰ ਸਕਦੀ ਆ, ਪੇਨ ਬਿਲਕੁਲ ਠੀਕ ਆ। ਹੁਣ ਮੈਂ ਥੋੜੀ ਦੇਰ ਹੀ ਹੋਈ ਸੀ ਡਿੱਗੀ ਸੀਗੀ, ਉੱਥੇ ਵੀ ਫ੍ਰੈਕਚਰ ਆ ਗਿਆ ਸੀ ਮੇਰੇ ਪੈਰ ਦੇ ਉੱਤੇ, ਗਿੱਟੇ ਤੇ ਮਾਸ ਫਟ ਗਿਆ ਸੀ, ਉਸ ਤੇ ਵੀ ਮੈਂ ਤੇਲ ਲਗਾਇਆ ਹੈ ਤੇ ਉਹ ਤੇਲ ਦੇ ਨਾਲ ਮੈਂ ਬਿਲਕੁਲ ਮੇਰਾ ਉਹ ਵੀ ਠੀਕ ਹੋ ਗਿਆ, ਪੈਰ ਵੀ ਠੀਕ ਹੋ ਗਿਆ।
ਜੇ ਜਿਹੜਾ ਅਹ, ਭੈਣ ਭਰਾ ਅਹ, ਗੋਡੇ ਰਿਪਲੇਸ ਕਰਾਉਣ ਲਈ ਅਪਾਇੰਟਮੈਂਟਾਂ ਲਈਆਂ ਹੋਈਆਂ ਕਈਆਂ ਨੇ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਜੀ, ਜੇ ਤੁਸੀਂ ਅਪਾਇੰਟਮੈਂਟ ਲਈ ਹੈ, ਬਿਲਕੁਲ ਲਈ ਹੋ ਸਕਦੀ ਹੈ, ਤੁਸੀਂ ਲੈ ਵੀ ਰਹੇ ਹੋਵੋਗੇ, ਬਟ ਇਹ ਅਪਾਇੰਟਮੈਂਟ ਕੈਨਸਲ ਕਰਕੇ ਇਸੇ ਤੇਲ ਨੂੰ ਹੀ ਤੁਸੀਂ ਵਰਤੋ ਤੇ ਤੁਹਾਡੇ ਗੋਡੇ ਬਿਲਕੁਲ ਠੀਕ ਹੋ ਜਾਣਗੇ।
ਠੀਕ ਹੈ, ਤੁਸੀਂ ਜਲੰਧਰ ਰਹਿੰਦੇ ਹੋ?
ਹਾਂਜੀ, ਮੈਂ ਜਲੰਧਰ ਖਾਸ ਰਹਿੰਦੀ ਹਾਂ ਜੀ, ਗੁਰੂ ਅਮਰਦਾਸ ਨਗਰ ਅਠਤਾਲੀ, ਗੁਰੂ ਅਮਰਦਾਸ ਨਗਰ extension, near Verka milk plant, ਉੱਥੇ ਰਹਿੰਦੀ ਮੈਂ। ਉਹ ਜਲੰਧਰ ਤੋਂ ਸਪੈਸ਼ਲ ਮੈਂ ਤੇਲ ਲੈਣ ਹੀ ਆਈ ਹਾਂ ਦੁਬਾਰਾ। ਤੇ ਬਟ ਜਿਹੜੇ ਵੀ ਹੁਣ ਮੈਨੂੰ ਸਿਸਟਰ ਜਿਨ੍ਹਾਂ ਨੂੰ ਮੈਂ ਦੱਸਦੀ ਆ ਜਾਂ ਗੁਰਦੁਆਰਾ ਸਾਹਿਬ ਜਾਂਦੀ ਆ, ਉਹਨਾਂ ਨੂੰ ਦੱਸਦੀ ਆ ਵੀ ਤੁਹਾਡੇ ਕੋਲ ਥੱਲਿਓਂ ਉੱਠਿਆ ਨਹੀਂ ਜਾਂਦਾ, ਤੁਸੀਂ ਇਹ ਗੋਡੇ ਆਪਣੇ ਠੀਕ ਕਰਨੇ ਆ ਤਾਂ ਇੱਥੋਂ ਤੇ।
ਅੱਜ ਕੱਲ੍ਹ ਦੀ ਦੌੜ ਭੱਜ ਵਾਲੀ ਜ਼ਿੰਦਗੀ 'ਚ ਇਨਸਾਨ ਆਪਣੇ ਸਰੀਰ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੰਦਾ ਹੈ ਅਤੇ ਕਾਫੀ ਸਾਰੀ ਬਿਮਾਰੀਆਂ ਉਸ ਨੂੰ ਆਪਣੀ ਗਿਰਫਤ 'ਚ ਲੈ ਲੈਂਦੀਆਂ ਹਨ, ਜਿਵੇਂ ਕਿ ਜੋੜਾਂ ਦਾ ਦਰਦ, ਸਰਵਾਈਕਲ, ਗੋਡਿਆਂ ਦਾ ਦਰਦ ਅਤੇ ਡਿਸਕ ਪ੍ਰੋਬਲਮਸ। ਬਹੁਤੀਆਂ ਪ੍ਰੋਬਲਮਸ ਦਾ ਹੱਲ ਡਾਕਟਰਸ ਸਿਰਫ ਆਪਰੇਸ਼ਨ ਦੱਸਦੇ ਹਨ, ਪਰ ਤੁਸੀਂ ਬਿਨਾਂ ਆਪਰੇਸ਼ਨ ਆਪਣੀ ਇਹਨਾਂ ਪ੍ਰੋਬਲਮਸ ਨੂੰ ਦੂਰ ਕਰ ਸਕਦੇ ਹੋ ਸਾਡੇ ਆਯੁਰਵੈਦਿਕ ਪਹਿਲਵਾਨ ਆਇਲ ਨਾਲ। ਅੱਜ ਹੀ ਆਰਡਰ ਕਰੋ ਪਹਿਲਵਾਨ ਆਇਲ, ਕਾਲ nine seven seven eight six nine eight zero zero zero.
ਸਾਡੀ ਕੈਲਗਰੀ ਵਿਖੇ ਹਸਪੀਟਲ ਦੇ ਸਾਊਥ ਹੈਲਥ ਸੈਂਟਰ ਦੇ ਵਿੱਚ ਸਾਡੀ ਅੱਠ ਦਸੰਬਰ ਦੋ ਹਜ਼ਾਰ ਸਤਾਰਾਂ ਦੀ ਸਾਡੀ ਆਪਰੇਸ਼ਨ ਦੀ ਡੇਟ ਵੀ ਫਿਕਸ ਹੋਈ ਵੀ ਸੀ। ਅਸੀਂ ਉਸ ਡੇਟ ਨੂੰ ਟਾਲ ਕੇ ਆਏ ਹਾਂ, ਕਿਉਂਕਿ ਅਸੀਂ ਇੱਕ ਉੱਥੇ ਕੈਲਗਰੀ ਲੇਡੀ ਨੇ ਤੇਲ ਵਰਤਿਆ ਸੀ, ਅਸੀਂ ਉਹਦੇ ਨਾਲ ਗੱਲਬਾਤ ਉਹਦੇ ਪਰਿਵਾਰ ਨਾਲ ਕੀਤੀ। ਉਹ ਕਹਿੰਦੀ ਮੈਨੂੰ ਆਰਾਮ ਆ ਗਿਆ, ਤੁਸੀਂ ਉੱਥੇ ਜਾਓ। ਅਸੀਂ ਉਸ ਡੇਟ ਨੂੰ ਅਸੀਂ ਟਾਲ ਕੇ ਆਏ। ਸਾਡੀ ਹਾਲਾਂਕਿ ਮਈ ਦੇ ਵਿੱਚ ਦੁਬਾਰਾ ਰੀਅਪਾਇੰਟਮੈਂਟ ਹੋਈ ਵੀ ਆ, ਪਰ ਅਸੀਂ ਉਹ ਡੇਟ ਜਾ ਕੇ ਕੈਂਸਲ ਕਰਾਂਗੇ ਕਿਉਂਕਿ ਸਾਨੂੰ ਆਰਾਮ ਆਇਆ ਵਾ। ਅਸੀਂ ਨਹੀਂ ਚਾਹੁੰਦੇ ਵੀ canada ਸਰਕਾਰ ਨੂੰ ਬਗੈਰ ਕਿਸੇ ਗੱਲੋਂ ਅਸੀਂ ਪੈਸੇ ਪਾਈਏ।
ਪੈਸੇ ਦੇ ਹੀ।
ਜਦੋਂ ਅਸੀਂ ਮੁਫਤ ਸਾਡਾ ਇਲਾਜ ਵਧੀਆ ਸਸਤੇ 'ਚ ਹੋ ਰਿਹਾ, ਸਾਨੂੰ ਕੋਈ ਲੋੜ ਨਹੀਂ ਅਸੀਂ ਮਹਿੰਗੇ ਗੋਡੇ ਉਹਨਾਂ ਦੇ ਪਾ ਕੇ ਤੇ ਉਹਨਾਂ ਦੇ ਉੱਤੇ ਬੋਝ ਬਣੀਏ।
ਤੇ ਨਾਲੇ ਸਰਦਾਰ ਸਾਹਿਬ ਗੋਡੇ ਪਵਾ ਕੇ ਵੀ ਮਸਲੇ ਦਾ ਹੱਲ ਨਹੀਂ,
ਹੱਲ ਨਹੀਂ ਹੁੰਦਾ। ਨਾ ਤੁਸੀਂ ਬੈਠ ਸਕਦੇ ਆ, ਨਾ ਤੁਸੀਂ ਚੌਂਕੜੀ ਮਾਰ ਸਕਦੇ ਆ, ਨਾ ਤੁਸੀਂ ਬੈਠ ਕੇ ਨਹਾ ਸਕਦੇ ਆ, ਕੋਈ ਬੈਠ ਕੇ ਤੁਸੀਂ ਕੰਮ ਨਹੀਂ ਕਰ ਸਕਦੇ। ਗੁਰਦੁਆਰਾ ਸਾਹਿਬ 'ਚ ਵੀ ਜਾਂਦੇ ਤਾਂ ਅਸੀਂ ਚੌਂਕੜੀ ਮਾਰ ਨਹੀਂ ਸਕਦੇ ਤੇ ਅਸੀਂ ਪੀੜ੍ਹੀਆਂ ਉੱਤੇ ਬੈਠਦੇ ਹਾਂ, ਕੁਰਸੀਆਂ ਤੇ ਬੈਠਣਾ ਪੈਂਦਾ ਹੈਗਾ। ਤੇ ਗੋਡੇ ਰਿਪਲੇਸ ਨਾ ਹੀ ਕਰਾਓ ਤਾਂ ਚੰਗਾ। ਤੇ ਸਗੋਂ ਇਹੋ ਜਿਹੀ ਇਸ ਤੇਲ ਨਾਲ ਤੁਸੀਂ ਤੁਹਾਨੂੰ ਮੇਰੇ ਹਿਸਾਬ ਨਾਲ, ਸਾਡੇ ਹਿਸਾਬ ਨਾਲ ਜਿਵੇਂ ਸਾਨੂੰ ਆਰਾਮ ਆਇਆ, ਤੁਹਾਨੂੰ ਵੀ ਸਭ ਨੂੰ ਆਰਾਮ ਆਊਗਾ।
ਤੇ ਜਾ ਕੇ ਹੁਣ ਕੈਂਸਲ ਕਰਾ ਦਿਓਗੇ ਹੁਣ ਇਹ।
ਹਾਂ, ਕੈਂਸਲ ਕਰਾਵਾਂਗੇ ਜੀ ਅਸੀਂ।
ਹਾਂਜੀ, ਕੈਂਸਲ ਕਰਾਵਾਂਗੇ।
ਅਸੀਂ ਕਿਉਂ ਸਰਕਾਰ ਦੇ ਉੱਤੇ ਬੋਝ ਪਾਵਾਂਗੇ ਸਰਕਾਰ?
ਆ ਨਾਲੇ ਤਕਲੀਫ ਬੜੀ ਹੈ ਜੀ।
ਹਾਂ, ਬਿਲਕੁਲ ਤਕਲੀਫ ਹੈ।
ਹਾਂਜੀ ਹਾਂਜੀ
ਨਾਲੇ ਪਰਿਵਾਰ ਦੇਖੋ ਜੀ, ਅਸੀਂ ਉੱਥੇ ਜਾ ਕੇ ਕਰਾਉਣੇ ਆ, ਅਸੀਂ ਪੰਦਰਾਂ ਦਿਨ ਵੀਹ ਦਿਨ ਸਾਡੇ ਬੱਚਿਆਂ ਨੂੰ ਵੀ ਛੁੱਟੀ ਲੈਣੀ ਪਊਗੀ, ਉਹ ਵੀ ਵੇਖੋ ਖਰਚਾ ਆਪਦਾ ਵੀ ਬਚਦਾ ਤੇ ਸਰਕਾਰ ਦਾ ਵੀ ਬਚਦਾ। ਕੋਈ ਇਹ ਤਾਂ ਹੈ ਨਹੀਂ ਕਿ ਵੀ ਆਪਾਂ ਨੂੰ ਮੁੜ ਕੇ ਕੋਈ ਸਾਂਭਣਾ ਸਾਂਭਣਾ ਬੱਚਿਆਂ ਨੇ ਸਾਂਭਣਾ, ਬੱਚੇ ਵੀਹ ਦਿਨ ਜੋਬ ਛੱਡਣ ਤੇ ਉਹ ਕਿੱਥੇ ਜਾ ਗੱਲ ਬਣਦੀ ਹੈਗੀ ਹੈ।
ਜੀ
ਅਸੀਂ ਦੋਨੇ ਪਾਸੇ ਸੋਚਦੇ ਹਾਂ, ਆਪਦਾ ਪਰਿਵਾਰ ਦਾ ਵੀ ਸੋਚਦੇ ਹਾਂ, ਸਰਕਾਰ ਦਾ ਵੀ ਸੋਚਦੇ ਹਾਂ।
ਜੀ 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 ਤੁਹਾਡਾ ਮਤਲਬ ਹੈ ਵੀ ਜੇ ਕਿਸੇ ਨੇ ਰਿਪਲੇਸ ਕਰਾਉਣ ਦਾ ਮਨ ਬਣਾ ਲਿਆ, ਪਰ ਉਹ ਇਹ ਯੂਜ਼ ਜ਼ਰੂਰ ਕਰਕੇ ਦੇਖ ਲਵੇ,
ਹਾਂਜੀ, ਪਹਿਲਾਂ ਯੂਜ਼।
ਕਰਕੇ ਦੇਖੇ, ਬਿਲਕੁਲ ਕਰਕੇ ਦੇਖੇ,
ਜਿਵੇਂ ਤੁਹਾਡਾ ਸ਼ੱਕ ਨਿਕਲਿਆ।
ਹਾਂਜੀ ਹਾਂਜੀ।
ਬਿਲਕੁਲ ਕਰਕੇ ਦੇਖੇ ਜੀ। ਦੋ ਤਿੰਨ ਮਹੀਨੇ ਚਾਰ ਮਹੀਨੇ ਕਰਨੇ ਚਾਹੀਦੇ। ਗੋਡੇ ਰਿਪਲੇਸ ਕਰਾਉਣੇ ਜਦੋਂ ਮਰਜ਼ੀ ਕਰਾ ਲਓ, ਪਰ ਪਹਿਲਾਂ ਵਰਕ ਪਹਿਲਾਂ ਆਪਦਾ ਇਹ ਨੁਸਖਾ ਤਾਂ ਅਜਮਾ ਕੇ ਦੇਖੋ ਤੁਸੀਂ।
ਹਾਂਜੀ ਹਾਂ ਜੀ, ਇਹ ਸਰਦਾਰ ਸਾਹਿਬ ਹੁਣੀ ਜੀ ਚੰਡੀਗੜ੍ਹ ਰਹਿੰਦੇ ਨੇ। ਕੀ ਚੰਡੀਗੜ੍ਹ ਰਹਿ?
ਰਹਿੰਦੇ ਹਾਂ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਰਹਿੰਦੇ ਹਾਂ। ਮੇਰੀ ਵਾਈਫ, ਮੇਰੀ ਡਾਟਰ ਨਾਲ ਜਿਹੜੀ ਆਪ ਆ, ਉਹ ਬੀਐਸਸੀ ਨਰਸਿੰਗ ਹੈਗੀ ਆ, ਤੇ ਉਹ ਉਹ ਉਹਦੇ ਤੋਂ ਵੀ ਉਹ ਕਹਿੰਦੀ ਕਹਿੰਦੀ ਦੇਖੋ, ਉਹਨੇ ਵੀ ਸਾਨੂੰ ਇਹੀ ਦੱਸਿਆ, ਕਹਿੰਦੀ ਗੋਡੇ ਤਾਂ ਰਿਪਲੇਸ ਤੁਹਾਡੇ ਹੋ ਜਾਣਗੇ, ਆਪਾਂ ਕਰਾ ਲਾਂਗੇ, ਬੈਂਕ ਤੋਂ ਮੈਨੂੰ ਫ੍ਰੀ ਹੋਣੇ, ਇੱਥੋਂ ਮੈਨੂੰ ਕੋਈ ਪ੍ਰੋਬਲਮ ਨਹੀਂ ਗੀ।
ਅੱਛਾ ਜੀ। ਜੀ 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 ਜੀ
ਪਰ ਇਹ ਕਹਿੰਦੀ ਉਹ ਮੁੜ ਕੇ ਜਿਹੜੇ ਸਾਈਡ ਇਫੈਕਟ ਆ that is different, ਕਿਉਂਕਿ ਮੁੜ ਕੇ ਜਿਹੜੀ ਸਾਨੂੰ ਐਂਟੀਬਾਇਓਟਿਕਸ ਦੇਣੀ ਕਈ ਵਾਰ ਉਹਦੇ ਨਾਲ ਸਾਡੀਆਂ ਕਿਡਨੀਆਂ ਵੀ ਫੇਲ ਹੋ ਜਾਂਦੀਆਂ, ਲੀਵਰ ਦੇ ਵੀ ਇਨਫੈਕਸ਼ਨ ਹੋ ਜਾਂਦੇ ਆ।
ਕਿਡਨੀਆਂ ਫੇਲ ਹੋ
ਕਿਉਂਕਿ ਸਾਡੇ ਸਾਡੇ ਮਾਂ ਸਰਦਾਰਨੀ ਮਾਮਾ ਜੀ ਨੇ ਗੋਡੇ ਰਿਪਲੇਸ ਕਰਾਏ ਸੀ, ਉਹ ਬਿਆਸੀ ਸਾਲ ਦੇ ਸੀਗੇ। ਇਹ ਵੈਂਕੂਵਰ ਦੀ ਗੱਲ ਹੈਗੀ ਹੈ, ਸਰਦਾਰ ਗੁਰਦੇਵ ਸਿੰਘ ਸਿੱਧੂ ਹੈ, ਮੋਗੇ ਦੇ ਰਹਿਣ ਵਾਲੇ ਹੈਗੇ, ਉਹਨਾਂ ਨੇ ਗੋਡੇ ਰਿਪਲੇਸ ਕਰਾ ਲਏ, ਪਰ ਉਸ ਤੋਂ ਬਾਅਦ ਜਿਹੜੀਆਂ ਦਵਾਈਆਂ ਦਿੱਤੀਆਂ ਗਈਆਂ, ਦਵਾਈਆਂ ਦੇ ਨਾਲ ਉਹਨਾਂ ਨੂੰ ਕਾਲਾ ਪੀਲੀਆ ਹੋ ਗਿਆ। ਉਹ ਜਿੱਥੇ ਗੋਡਿਆਂ ਦੇ ਨਾਲ ਚੱਲਣਾ ਸੀ, ਉਹ ਸਗੋਂ ਗੋਡਿਆਂ ਤਿੰਨ ਮਹੀਨੇ ਦੇ ਵਿੱਚ ਵਿੱਚ ਹੀ ਉਹ ਉੱਥੇ ਵਿਚਾਰੇ ਐਕਸਪਾਇਰ ਹੋ ਗਏ।
ਓਹੋ,
ਹਾਲਾਂਕਿ ਚੰਗੇ ਭਲੇ ਸੀਗੇ, ਵਧੀਆ ਰਿਸ਼ਟ ਪੁਸ਼ਟ ਸੀਗੇ, ਉਹ ਸਾਈਡ ਇਫੈਕਟ ਦੇ ਨਾਲ ਤਿੰਨਾਂ ਮਹੀਨਿਆਂ 'ਚ ਪੂਰੇ ਹੋ ਗਏ।
ਚੰਗੇ ਭਲੇ।
ਇਹ ਮੇਰੇ ਖੁਦ ਵੇਖਣ ਦੀ ਗੱਲ ਹੈ, ਮੈਂ ਕਿਸੇ ਨੂੰ ਆਪਦਾ ਨਿੱਜੀ ਤਜਰਬਾ ਹੈਗਾ ਜਿਹੜਾ ਮੈਂ ਦੱਸ ਰਿਹਾ, ਉਹ ਤੁਸੀਂ ਮੈਂ ਗਲਤ ਨਹੀਂ ਕਹਿ ਰਿਹਾ ਹੈਗਾ, ਕਿਉਂਕਿ ਜਿਹੜੀਆਂ ਦਵਾਈਆਂ ਉਹ ਜਿਹੜੀਆਂ ਅੰਦਰ ਜਾਣੀਆਂ, ਉਹਨਾਂ ਦਵਾਈਆਂ ਨਾਲ
ਆਹ ਜੀ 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 ਜੀ
ਸਾਈਡ ਇਫੈਕਟ ਤਾਂ
ਸਾਈਡ ਇਫੈਕਟ।
ਸਾਡੇ ਸਾਡੇ ਸਾਈਡ ਇਫੈਕਟ ਬਹੁਤ ਪੈਂਦੇ ਹੈਗੇ ਆ।
ਹੁੰਦਾ ਹੀ ਹੈ।
ਤੇ ਸਾਰਿਆਂ ਨੂੰ ਬੇਨਤੀ ਹੈ ਜੀ, ਇਹ ਤੇਲ ਲੈਣ ਲਈ ਚੁਰਾਸੀ ਤਿੰਨ ਸਤੱਤਰ ਉਨਾਹਠ ਪੰਜ ਪੰਦਰਾਂ ਤੇ ਤੁਸੀਂ ਕਾਲ ਕਰਕੇ ਇਹ ਗੋਡੇ ਬਦਲਾਉਣ ਤੋਂ ਪਹਿਲਾਂ, ਕਿਸੇ ਵੀ ਤਕਲੀਫ ਤੋਂ ਪਹਿਲਾਂ ਜ਼ਰੂਰ ਤੇਲ ਯੂਜ਼, ਪਹਿਲਵਾਨ ਆਇਲ ਹੈ ਜੀ, ਯੂਜ਼ ਕਰ ਸਕਦੇ ਹੋ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸਾਹਿਬ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ।
ਜੀ ਕੀ ਫਤਿਹ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਟੋਰਾਂਟੋ ਵਾਲੇ ਬਾਈ ਜੀ ਆਏ ਹੋਏ ਨੇ ਜੀ ਪਹਿਲਵਾਨ ਆਇਲ ਦੇ ਦਫ਼ਤਰ ਤੇ ਇਹ ਆਪਾਂ ਇਹਨਾਂ ਨਾਲ ਗੱਲਬਾਤ ਸਾਂਝੀ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕਿੰਨਾ ਕੁ ਫਾਇਦਾ ਹੋਇਆ ਤੁਹਾਨੂੰ ਇਹ ਤੇਲ ਵਰਤ ਕੇ?
ਮੇਰੇ ਜੀ ਦੋ ਸਾਲ ਹੋ ਗਏ ਸੀਗੇ, ਪਹਿਲਾਂ ਗੋਡੇ ਦੁਖਣ ਲੱਗ ਗਏ ਸੀਗੇ।
ਜੀ
ਮੈਂ ਫਿਰ ਇੱਥੋਂ ਦੋ ਸੀਸੀਆਂ ਮੰਗਵਾਈਆਂ ਹਜ਼ਾਰ ਹਜ਼ਾਰ ਵਾਲੀਆਂ, ਅਤੇ ਮੈਂ ਉਹ ਸੱਠ ਪੈਂਹਠ ਦਿਨ ਮਲਿਆ ਪੂਰਾ, ਜਾਣੀ ਇੱਕ ਦਿਨ ਨਾਗਾ ਨਹੀਂ ਪੈਣ ਦਿੱਤਾ ਗਾ, ਅਤੇ ਮੇਰੇ ਬਿਲਕੁਲ ਗੋਡੇ ਠੀਕ ਹੋ ਗਏ।
ਜੀ, ਠੀਕ ਹੈ ਜੀ।
ਮੈਂ ਪੈਰਾਂ ਭਾਰ ਬਹਿ ਕੇ ਉੱਥੇ ਸਬਜ਼ੀਆਂ ਸੁਬਜ਼ੀਆਂ ਗੁੱਡਦਾ ਰਿਹਾ, ਕੋਈ ਮੈਨੂੰ ਤਕਲੀਫ ਨਹੀਂ ਸੀ ਬਾਅਦ 'ਚ, ਕੋਈ ਕੁਛ ਨਹੀਂ ਸੀਗਾ।
ਜੀ ਠੀਕ ਹੈ।
ਹਾਂਜੀ, ਫਿਰ ਉੱਥੇ ਵੀ ਜੇ ਕਿਸੇ ਦੇ ਹੋਰ ਦੁਖਦੇ, ਫਿਰ ਮੈਂ ਉਹਨਾਂ ਨੂੰ ਵੀ ਸੁਨੇਹਾ ਦਿੱਤਾ ਵੀ ਫਲਾਨੇ ਫਲਾਨੇ ਥਾਂ ਵੀ ਜਗਰਾਉਂ ਮਿਲਦਾ ਤੇਲ, ਵੀ ਉੱਥੋਂ ਜਾ ਕੇ ਲਓ, ਬਹੁਤ ਵਧੀਆ ਤੇਲ ਆ, ਫਾਇਦਾ ਕਰੂਗਾ, ਪਰ ਨਾਗਾ ਨਹੀਂ ਪੈਣ ਦੇਣਾ, ਜ਼ਰੂਰ ਚੰਗੀ ਤਰ੍ਹਾਂ ਮਲਣਾ ਤੇਲ।
ਹਾਂਜੀ, ਰੈਗੂਲਰ ਮਲਣਾ ਪੈਂਦਾ ਜੀ ਇਹ ਦੋ ਦੋ ਢਾਈ ਮਹੀਨੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ
ਜੇ ਆਪਾਂ ਆਖੀਏ ਵੀ ਇੱਕ ਦਿਨ ਮਲ ਲਿਆ, ਦੋ ਦਿਨ ਨਾਗਾ ਪਾਤਾ, ਇਸ ਤਰ੍ਹਾਂ ਨਹੀਂ ਫਾਇਦਾ ਕਰਦਾ ਗਾ, ਲਗਾਤਾਰ ਮਲਣਾ ਪੈਂਦਾ।
ਜੀ। ਟੋਰਾਂਟੋ ਕਿੱਥੇ ਰਹਿੰਦੇ ਹੋ ਬਾਈ ਜੀ?
ਟੋਰਾਂਟੋ ਅਸੀਂ ਬਰੈਂਪਟਨ ਰਹਿੰਦੇ ਹਾਂ ਜੀ।
ਬਰੈਂਪਟਨ ਰਹਿੰਦੇ ਹੋ।
ਹਾਂਜੀ
ਤੇ ਫਿਰ ਅੱਜ ਤੇਲ ਦੁਬਾਰਾ ਲੈਣ ਆਏ ਹੋ?
ਹਾਂਜੀ, ਦੁਬਾਰਾ ਤੇਲ ਲੈਣ ਆਏ ਅੱਜ, ਅਤੇ ਹੋਰ ਵੀ ਮੈਂ ਇੱਕ ਦੋ ਨੂੰ ਇੱਥੇ ਲੈ ਕੇ ਦਿੱਤਾ, ਉਹਨਾਂ ਨੂੰ ਵੀ ਅੱਗੇ ਨਾਲੋਂ ਬਹੁਤ ਫਰਕ ਆ।
ਹਾਂਜੀ ਜੀ।
ਹਾਂਜੀ
ਤੇ ਜਿਹੜੇ ਡਾਕਟਰ ਜਿਨ੍ਹਾਂ ਨੂੰ ਆਪਰੇਸ਼ਨ ਦੱਸ ਦਿੰਦੇ ਨੇ ਉਹਨਾਂ ਨੂੰ ਕੀ?
ਹਾਂਜੀ, ਜਿਨ੍ਹਾਂ ਨੂੰ ਆਪਰੇਸ਼ਨ ਦੱਸਿਆ ਉਹਨਾਂ ਨੂੰ ਵੀ ਆਰਾਮ ਆਉਂਦਾ ਇਹਦੇ ਨਾਲ, ਬਿਲਕੁਲ ਸਹੀ ਆਉਂਦਾ, ਪਰ ਆਪਾਂ ਨੂੰ ਥੋੜ੍ਹੀ ਮਿਹਨਤ ਕਰਨੀ ਪੈਂਦੀ ਆ, ਵੀ ਇਹ ਨਹੀਂ ਵੀ ਨਾਗਾ ਪਵੇ। ਹਾਂਜੀ ਬਿਲਕੁਲ ਜੀ ਬਿਲਕੁਲ, ਆਪਾਂ ਨੂੰ ਲਗਾਤਾਰ ਮਲਣਾ ਪੈਂਦਾ।
ਹਾਂ, ਇਹ ਵੀ ਗੱਲ ਵਿੱਚ ਠੀਕ ਹੈ। ਅੱਛਾ ਜੀ।
ਹਾਂਜੀ
ਤੇ ਜਿਹਨੇ ਲੋਕ ਜਿਵੇਂ ਆਮ ਡਾਕਟਰ ਕਹਿੰਦੇ ਗੋਡੇ ਘਸ ਗਏ, ਗਰੀਸ ਮੁੱਕ ਗਿਆ, ਤੁਸੀਂ ਤਾਂ ਵਰਤਿਆ ਹੁਣ,
ਹਾਂਜੀ, ਉਹ ਉਹ ਤਾਂ ਕਹਿੰਦਾ ਜੀ ਅਸੀਂ ਵਰਤਿਆ, ਪਰ ਨਹੀਂ ਗੋਡੇ ਘਸ ਗਏ, ਠੀਕ ਆ, ਪਰ ਆਪਾਂ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਜੇ ਗੋਡੇ ਨਾ ਆਪਾਂ ਨੂੰ ਪਾਉਣੇ ਪੈਣ, ਵੀ ਇਹਦੇ ਨਾਲ ਸਰ ਜੇ ਆਪਾਂ ਨੂੰ ਕਿੰਨਾ ਫਾਇਦਾ।
ਤੁਹਾਨੂੰ ਵੀ ਡਾਕਟਰਾਂ ਨੇ ਕਹਿਤਾ ਸੀ ਗੋਡਿਆਂ ਲਈ?
ਹਾਂਜੀ, ਮੈਨੂੰ ਵੀ ਆਖਿਆ ਸੀਗਾ, ਕਹਿੰਦੇ ਗੈਪ ਪੈ ਗਿਆ ਵੀ ਤੇਰੇ ਗੋਡੇ ਬਦਲਣੇ ਪੈਣਗੇ, ਅਤੇ ਪਰ ਮੈਂ ਬਿਲਕੁਲ ਠੀਕ ਹੋ ਗਿਆ।
ਠੀਕ। ਤੇ ਦੋਸਤੋ, ਤੁਸੀਂ ਇਹ ਬਾਈ ਜੀ ਹੁਣੀ ਟੋਰਾਂਟੋ ਵਾਲੇ ਆਏ ਹੋਏ ਨੇ ਤੇ ਖੁਦ, ਹਾਂ ਜੀ ਜੀ, ਇਹ ਆਏ ਹੋਏ ਨੇ ਤੇ ਇਹਨਾਂ ਨੇ ਤੇਲ ਵਰਤਿਆ ਵਾ, ਤੇ ਤੁਹਾਨੂੰ ਵੀ ਜੇ ਡਾਕਟਰਾਂ ਨੇ ਆਪਰੇਸ਼ਨ ਦੱਸਤਾ ਤਾਂ ਤੁਸੀਂ ਇਹ ਪਲੀਜ਼ ਤੇਲ ਟਰਾਈ ਜ਼ਰੂਰ ਕਰਕੇ ਦੇਖੋ।
ਹਾਂਜੀ ਹਾਂਜੀ, ਰਸੂਲਪੁਰ ਪਿੰਡ ਆ ਮੇਰਾ, ਹਰਬੰਸ ਸਿੰਘ ਨਾਂ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਈ ਜੀ, ਕੀ ਹੋਇਆ ਸਿਸਟਮ, ਜਿਹੜਾ ਤੇਲ ਹੈ ਇਹਦਾ ਸਾਨੂੰ canada ਤੋਂ ਨੰਬਰ ਮਿਲਿਆ।
ਅੱਛਾ ਜੀ।
ਸਾਡੀ ਬੇਟੀ ਆ ਉੱਥੇ, ਉਹਨੇ ਸਾਨੂੰ ਇੱਥੋਂ ਨੰਬਰ ਭੇਜਿਆ, ਕਹਿੰਦੇ ਵੀ ਇਸ ਨੰਬਰ ਤੇ ਤੁਸੀਂ ਗੱਲ ਕਰੋ। ਤੇ ਅਸੀਂ ਇਸ ਨੰਬਰ ਤੇ ਜਦੋਂ ਆਏ ਇੱਥੇ ਤੇਲ ਲੈਣ, ਮੈਂ ਖੁਦ ਆਇਆ, ਮੇਰੀ ਛੋਟੀ ਭਰਜਾਈ ਦਾ ਗੋਡਾ ਬਦਲਣ ਵਾਲਾ ਸੀ, ਡਾਕਟਰ ਸਾਹਿਬ ਕਹਿੰਦੇ ਬਦਲੋ।
ਉਹ ਅੱਛਾ,
ਕਾਫੀ ਪੈਸੇ ਅਸੀਂ ਉਹਦੇ ਤੇ ਲਾਏ, ਇਲਾਜ ਕਰਵਾਇਆ ਉਹਦਾ, ਦੂਰਬੀਨ ਨਾਲ ਇਲਾਜ ਹੋਇਆ ਗੋਡੇ ਦਾ, ਪਰ ਗੋਡਾ ਠੀਕ ਨਹੀਂ ਹੋਇਆ।
ਠੀਕ ਹੈ ਜੀ,
ਤਾਂ ਜਦੋਂ ਅਸੀਂ ਇੱਥੇ ਆਏ ਅੰਦਰਲੀ ਦੁਕਾਨ ਤੇ, ਤਾਂ ਉੱਥੋਂ ਅਸੀਂ ਤੇਲ ਲੈ ਕੇ ਗਏ, ਤਾਂ ਉਹ ਤੇਲ ਅਸੀਂ ਮਲਿਆ, ਉਹਦਾ ਕੀ ਰਿਜ਼ਲਟ ਹੋਇਆ ਵੀ ਅੱਜ ਉਹ ਜਨਾਨੀ ਮੱਝ ਦੀ ਧਾਰ ਕੱਢਦੀ ਆ ਛੋਟੀ ਜਿਹੀ ਪੀੜ੍ਹੀ ਤੇ ਬਹਿ ਕੇ।
ਠੀਕ ਹੈ ਜੀ, ਉਹ ਵੈਰੀ
ਕੱਦ ਬਹੁਤ ਲੰਮਾ ਹੈ, ਵਜਨ ਬਹੁਤ ਜ਼ਿਆਦਾ ਹੈ, ਪਚਾਸੀ ਛਿਆਸੀ ਕਿਲੋ ਵਜਨ ਹੈ, ਤੇ ਫਿਰ ਵੀ ਉਹ ਗੋਡੇ ਦੀ ਕੋਈ ਨੌਬਤ ਨਹੀਂ।
ਵੈਰੀ ਗੁੱਡ ਜੀ।
ਉਸ ਤੋਂ ਬਾਅਦ ਜਿਹੜੀ ਤੇਜ਼ਾਬ ਦੀ ਦਵਾਈ ਖਾਂਦੇ ਸੀ ਉਹ ਦਵਾਈ ਬੰਦ ਆ, ਦਰਦਾਂ ਦੀਆਂ ਦਵਾਈਆਂ ਤਾਂ ਬੰਦ ਹੋ ਹੀ ਗਈਆਂ, ਤੇ ਗੋਡਾ ਜਿਹੜਾ ਹੈਗਾ ਬਿਲਕੁਲ ਠੀਕ ਹੈ ਇਸ ਵੇਲੇ।
ਬੰਦਾ ਤੁਸੀਂ ਦੱਸਿਆ ਵੀ ਉਹ ਧਾਰ ਚੋਂਦੇ ਨੇ ਬੀਬੀ ਜੀ।
ਉਹ ਮੱਝ ਦੀ ਧਾਰ ਕੱਢਦੇ ਆ ਜੀ ਘਰੇ ਆਪਣੇ, ਜੁਆਇੰਟ ਫੈਮਿਲੀ ਆ ਜੀ।
ਜੀ ਹਾਂ, ਅੱਛਾ, ਠੀਕ ਹੈ ਜੀ। ਤੇ ਸੰਗਤ ਜੀ, ਇਹ ਬਾਈ ਜੀ ਹੁਣੀ ਫਰੀਦਕੋਟ ਤੋਂ ਨੇ ਜੀ। ਕੀ ਨਾਂ ਕੀ ਆਪਣਾ ਸਰਦਾਰ?
ਮੇਰਾ ਨਾਮ ਬੂਟਾ ਸਿੰਘ ਜੀ,
ਬੂਟਾ ਸਿੰਘ ਸਰਦਾਰ,
ਚੁੱਗਾ ਸਿੰਘ ਨਗਰ, ਫਿਰੋਜ਼ਪੁਰ ਰੋਡ, ਫਰੀਦਕੋਟ ਦੇ ਰਹਿਣ।
ਠੀਕ ਹੈ ਜੀ।